ਅਸੀਂ ਤੁਹਾਡਾ ਵੀਜ਼ਾ ਲਗਵਾਵਾਂਗੇ। ਜਦੋਂ ਤੁਹਾਡਾ ਵੀਜ਼ਾ ਆ ਗਿਆ, ਅਸੀਂ 50,000 ਰੁਪਏ ਫੀਸ ਲੈਣੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਤੁਸੀਂ ਬਹੁਤ ਦਾਅਵੇ ਕਰੀ ਜਾਂਦੇ ਹੋ, ਕਈ ਵਾਰੀ ਕਹੀ ਹੈ ਇਹ ਗੱਲ ਵੀ ਅਸੀਂ ਜਮਾਂ ਸਸਤਾ, ਜਮਾਂ ਸਸਤਾ, ਜਮਾਂ ਸਸਤਾ ਵੀਜ਼ਾ ਲਵਾਵਾਂਗੇ ਸ਼ੈਨਗਨ ਦਾ, 29 ਦੇਸ਼ਾਂ ਦਾ ਜੀ।
ਹਾਂਜੀ।
ਕਿੰਨਾ ਕੁ ਸਸਤਾ ਜੀ? ਇਹੋ ਜਿਹਾ ਕਿਹੜਾ ਸੱਪ ਕੱਢਿਆ ਤੁਸੀਂ ਨੇ ਜੀ?
ਸਰ, ਅਸੀਂ ਟੂਰਿਸਟ ਵੀਜ਼ਾ ਲੈ ਕੇ ਦਵਾਂਗੇ। ਟੂਰਿਸਟ ਵੀਜ਼ਾ ਕਿਤੋਂ ਦਾ ਵੀ ਹੋਵੇ, ਕੋਈ ਖਰਚਾ ਨਹੀਂ ਲੱਗਦਾ ਹੈਗਾ ਉਸ ਤੇ।
ਠੀਕ ਹੈ ਜੀ।
ਤੁਸੀਂ ਸਾਨੂੰ ਚੈੱਕ ਲਿਸਟ ਦੇ ਅਕੋਰਡਿੰਗ ਤੁਹਾਡੇ ਪਰਸਨਲ ਡਾਕੂਮੈਂਟਸ ਪ੍ਰੋਵਾਈਡ ਕਰਾਓ, ਸਾਨੂੰ ਆਪਣੇ ਡਾਕੂਮੈਂਟਸ ਆ ਕੇ ਦਿਓ ਜਿਹੜੇ ਅਸੀਂ ਤੁਹਾਨੂੰ ਕਹਾਂਗੇ, ਅਸੀਂ ਤੁਹਾਡਾ ਵੀਜ਼ਾ ਲਗਵਾਵਾਂਗੇ।
ਓਕੇ ਜੀ।
ਜਦੋਂ ਤੁਹਾਡਾ ਵੀਜ਼ਾ ਆ ਗਿਆ, ਅਸੀਂ 50,000 ਰੁਪਏ ਫੀਸ ਲੈਣਾ, ਆਪਣੀ ਪ੍ਰੋਸੈਸਿੰਗ ਫੀਸ, ਆਪਣੀ ਮਿਹਨਤ।
ਮੰਨ ਲਓ ਸਿਰਫ 50,000 ਜੀ।
ਸਿਰਫ 50,000।
50,000 ਕਹਿੰਦੇ ਹੋ ਲਵਾਂਗੇ, ਤੁਸੀਂ ਤਾਂ 50,000 ਲੈ ਕੇ ਡੰਡੀ ਫੜ ਜਾਓਗੇ ਜੇ ਅਗਲਾ ਵੀਜ਼ਾ ਨਾ ਲੱਗਿਆ ਜੀ।
ਸਰ, ਜਦੋਂ ਤੁਹਾਡਾ ਵੀਜ਼ਾ ਲਾ ਕੇ ਤੁਹਾਡਾ ਪਾਸਪੋਰਟ ਤੁਹਾਡੇ ਘਰੇ ਆ ਗਿਆ, ਅਸੀਂ ਉਦੋਂ ਪੈਸੇ ਲੈਣੇ ਆ, ਅਸੀਂ ਪਹਿਲਾਂ ਪੈਸੇ ਨਹੀਂ ਲੈਣੇ ਹੈਗੇ।
ਅੱਛਾ, ਮਤਲਬ ਆਫਟਰ ਵੀਜ਼ਾ ਸਾਰੀ ਪੇਮੈਂਟ ਆ?
ਹਾਂਜੀ, ਸਾਰੀ ਪੇਮੈਂਟ ਆਫਟਰ ਵੀਜ਼ਾ, ਪਰ ਸਾਨੂੰ ਡਾਕੂਮੈਂਟਸ ਬੰਦੇ ਨੂੰ ਹੀ ਦੇਣੇ ਪੈਣਗੇ, ਆਪਣੇ ਪਰਸਨਲ ਡਾਕੂਮੈਂਟਸ
ਪੂਰੇ ਕਰਕੇ ਦੇਣੇ ਨਹੀਂ, ਬਾਕੀ ਜਿਹੜੀ ਹੋਰ ਕੋਈ ਕਾਗਜ਼ੀ।
ਉਹ ਅਸੀਂ ਸਟੈਪ ਬਾय ਸਟੈਪ ਦੱਸਾਂਗੇ, ਉਹਨਾਂ ਦੀ ਹੈਲਪ।